ਦੋਸਤੋ, ਡਾਕਟਰ ਅੰਬੇਡਕਰ ਨੇ ਆਪਣੀ ਇੱਕ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਅਗਰ ਮਾਨਸਿਕ ਗੁਲਾਮ ਨੂੰ ਉਸ ਦੀ ਗੁਲਾਮੀ ਦਾ ਅਹਿਸਾਸ ਕਰਵਾ ਦਿੱਤਾ ਜਾਵੇ ਜਾਂ ਹੋ ਜਾਵੇ, ਤਾਂ ਉਹ ਆਪਣੇ ਆਪ ਆਪਣੀ ਗੁਲਾਮੀ ਦੀਆਂ ਜੰਜੀਰਾਂ ਕੱਟਣ ਲਈ ਕੋਈ ਨਾ ਕੋਈ ਰਸਤਾ ਲੱਭ ਲਵੇਗਾ, ਤਿਆਰ ਕਰ ਲਵੇਗਾ। ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਬਹੁਜਨ ਸਮਾਜ ਦੇ ਲਈ ਸਿੱਖਿਆ ਦਾ ਪ੍ਰਬੰਧ ਤੇ ਹੋ ਗਿਆ, ਪਰ ਆਜ਼ਾਦੀ ਤੋਂ ਬਾਅਦ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਜਿਹੜੀ ਬਹੁਜਨ ਲੀਡਰਸ਼ਿਪ ਆ, ਖਾਸ ਤੌਰ ਤੇ ਦਲਿਤ ਲੀਡਰਸ਼ਿਪ ਆ, ਉਹਦੇ ਲਈ ਸਭ ਤੋਂ ਵੱਡਾ ਚੈਲੰਜ ਕੀ ਆ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਮਾਨਸਿਕ ਗੁਲਾਮ ਲੋਕ ਆ, ਉਹਨਾਂ ਨੂੰ ਗੁਲਾਮੀ ਦਾ ਜਿਹੜਾ ਅਹਿਸਾਸ ਆ, ਉਹ ਕਿਵੇਂ ਕਰਵਾਇਆ ਜਾਵੇ। ਇਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਣਾ ਆਪਣੇ ਆਪ 'ਚ ਇੱਕ ਵੱਡਾ ਹਰਕੁਲੀਅਨ ਟਾਸਕ ਬਣਿਆ ਹੋਇਆ। ਡਾਕਟਰ ਅੰਬੇਡਕਰ ਬਹੁਜਨ ਸਮਾਜ ਦੇ ਲੋਕਾਂ ਬਾਰੇ ਕੀ ਸੋਚਦੇ ਸੀਗੇ? ਹੁਣ ਅਸੀਂ ਰਿਐਲਿਟੀ ਅੱਜ ਦੀ ਡੇਟ 'ਚ ਕੀ ਆ, ਬਹੁਜਨ ਸਮਾਜ ਦੇ ਜਿਹੜੇ ਬੱਚੇ ਆ, ਖਾਸ ਤੌਰ ਤੇ ਪਿੰਡਾਂ ਦੇ ਵਿੱਚ ਆਪਾਂ ਕੀ ਦੇਖਦੇ ਹਾਂ, ਉਹ ਪਖੰਡਵਾਦ ਦੇ ਵਿੱਚ, ਅਡੰਬਰਵਾਦ ਦੇ ਵਿੱਚ ਫਸੇ ਹੋਏ ਆ, ਉਹ ਬਾਬਿਆਂ ਪਿੱਛੇ ਲੱਗੇ ਹੋਏ ਆ। ਉਹਨਾਂ ਦੇ ਵਿੱਚ ਬਾਬਿਆਂ ਦੇ ਲਈ ਸੇਵਾ ਭਾਵਨਾ ਜਾਗੀ ਹੋਈ ਆ। ਕੋਈ ਬਹੁਜਨ ਸਮਾਜ ਦਾ ਬੰਦਾ ਕਿਸੇ ਬਾਬੇ ਦਾ ਸੇਵਾਦਾਰ ਬਣ ਕੇ ਘੁੰਮ ਰਿਹਾ, ਕੋਈ ਕਿਸੇ ਬਾਬੇ ਦਾ ਸੇਵਾਦਾਰ ਬਣ ਕੇ ਘੁੰਮ ਰਿਹਾ। ਉਹ ਅਲੱਗ-ਅਲੱਗ ਧਾਰਮਿਕ ਸਥਾਨਾਂ ਦੇ, ਪੀਰਾਂ ਦੇ, ਹੋਰ ਬਾਬਿਆਂ ਦੇ ਜਿਹੜੇ ਆ ਉਹ ਲਗਾਤਾਰ ਚੱਕਰ ਮਾਰੀ ਜਾ ਰਹੇ ਆ। ਉਹ ਗਲੀਆਂ ਨੁੱਕਰਾਂ ਦੇ ਵਿੱਚ, ਪਿੰਡਾਂ 'ਚ ਖਾਸ ਤੌਰ ਤੇ ਗਲੀਆਂ ਨੁੱਕਰਾਂ ਵਿੱਚ ਖੜ੍ਹੇ ਹੋ ਕੇ ਆਪਣਾ ਟਾਈਮ ਵੇਸਟ ਕਰਦੇ, ਸਾਲਾਂ ਬੱਧੀ ਆਪਣੇ ਜਿਹੜੇ ਆ ਉਹ ਬਰਬਾਦ ਕਰ ਲੈਂਦੇ ਆ। ਔਰ ਆਪਾਂ ਇਹ ਦੇਖਦੇ ਹਾਂ ਕਿ ਇਹ ਸਮਾਜ ਦੇ ਲੋਕਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਠੀਕ ਕਰਨ ਦੀ ਬਜਾਏ ਭਵ ਸਾਗਰ ਕਿਵੇਂ ਪਾਰ ਕਰਨਾ, ਉਹਦਾ ਲੈ ਕੇ ਬੋਝ ਪਿਆ ਹੋਇਆ ਦਿਮਾਗ ਦੇ ਉੱਤੇ। ਔਰ ਇਹਨਾਂ ਦੇ ਜਿਹੜੇ ਬੱਚੇ ਆ ਬਹੁਜਨ ਸਮਾਜ ਦੇ, ਦਲਿਤ ਸਮਾਜ ਦੇ ਖਾਸ ਤੌਰ ਤੇ, ਉਹ ਪਿੰਡਾਂ ਦੇ ਵਿੱਚ ਜ਼ਿਆਦਾ ਆਪਣੀ ਜਿਹੜੀ ਫਾਰਮਲ ਪੜ੍ਹਾਈ ਆ, ਉਹਨੂੰ ਉਹ ਪੂਰੀ ਹੀ ਨਹੀਂ ਕਰਦੇ। ਉਹਨੂੰ ਉਹ 10ਵੀਂ 12ਵੀਂ ਕਰਕੇ ਪਿੰਡਾਂ ਦੇ ਵਿੱਚ ਬੇਫਾਲਤੂ, ਬਿਨਾਂ ਵਜ੍ਹਾ ਐਵੇਂ ਚੱਕਰ ਮਾਰੀ ਜਾਂਦੇ ਆ, ਆਪਣਾ ਟਾਈਮ ਵੇਸਟ ਕਰੀ ਜਾਂਦੇ ਆ। ਕੋਈ ਕਿੱਤੇ ਨਹੀਂ ਲੱਗਦਾ, ਕੋਈ ਢੰਗ ਦੇ ਨਾਲ ਕਿਸੇ ਪਾਸੇ ਕੋਈ ਕੰਮ ਨਹੀਂ ਕਰਦਾ। ਹੁਣ ਅਸੀਂ ਡਾਕਟਰ ਅੰਬੇਡਕਰ ਕੀ ਸੋਚਦਾ ਸੀ ਬਹੁਜਨ ਸਮਾਜ ਬਾਰੇ? ਡਾਕਟਰ ਅੰਬੇਡਕਰ ਇਹ ਸੋਚਦਾ ਸੀ ਕਿ ਬਹੁਜਨ ਸਮਾਜ ਦੇ ਜਿਹੜੇ ਲੋਕ ਆ, ਜਿਹੜੇ ਬੱਚੇ ਆ ਖਾਸ ਤੌਰ ਤੇ, ਇਹ ਆਪਣੀ ਫਾਰਮਲ ਪੜ੍ਹਾਈ ਪੂਰੀ ਕਰਨਗੇ, ਮਤਲਬ ਕੋਈ ਬੀਟੈਕ ਕਰੇਗਾ, ਕੋਈ ਐਮਬੀਬੀਐਸ ਕਰੇਗਾ, ਕੋਈ ਇੰਜੀਨੀਅਰਿੰਗ ਕਰੇਗਾ, ਆਪਣੀ ਬੀਏ, ਐਮਏ, ਆਪਣੀ ਫਾਰਮਲ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹ ਲੋਕ ਦੂਜੀਆਂ ਕਿਤਾਬਾਂ ਪੜ੍ਹਨਗੇ। ਡਾਕਟਰ ਅੰਬੇਡਕਰ, ਕਾਂਸ਼ੀ ਰਾਮ ਇਹੀ ਸੋਚਦੇ ਸੀ ਨਾ ਕਿ ਇਹ ਦੂਜੀਆਂ ਕਿਤਾਬਾਂ ਪੜ੍ਹਨਗੇ, ਕਿਤਾਬਾਂ ਪੜ੍ਹ ਕੇ ਇਹ ਜਾਣਨ ਦੀ ਕੋਸ਼ਿਸ਼ ਕਰਨਗੇ ਕਿ ਸਾਡਾ ਅਸਲੀ ਇਤਿਹਾਸ ਕੀ ਹੈ। ਜਿਹੜੀ ਹਿਸਟਰੀ ਸਕੂਲਾਂ ਕਾਲਜਾਂ 'ਚ ਪੜ੍ਹਾਈ ਗਈ, ਉਹ ਸਾਡੀ ਅਸਲੀ ਹਿਸਟਰੀ ਨਹੀਂ ਹੈ। ਸਾਡੇ ਅਸਲੀ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰਨਗੇ। ਪਿਛਲੇ 3500 ਸਾਲਾਂ ਦੇ ਵਿੱਚ ਜਿਹੜਾ ਦਲਿਤ ਸਮਾਜ ਆ, ਇਹਨਾਂ ਨੇ ਜਾਨਵਰਾਂ ਵਰਗਾ ਜੀਵਨ ਬਤੀਤ ਕੀਤਾ। ਇਹ ਗਰੀਬ ਰਹਿ ਗਏ, ਇਹ ਪਿਛੜੇ ਰਹਿ ਗਏ, ਇਹ ਅਨਪੜ੍ਹ ਰਹਿ ਗਏ, ਇਹ ਲੋਕ ਸਮਾਜ ਦੇ ਵਿੱਚ ਬਹੁਤ ਪਿਛੜ ਗਏ। ਇਹ ਕਨਸਪੀਰੇਸੀ ਦੇ ਤਹਿਤ ਹੋਇਆ। ਜਿਹੜੇ ਬਹੁਜਨ ਸਮਾਜ ਦੇ ਬੱਚੇ ਆ, ਉਹ ਕਿਤਾਬਾਂ ਨੂੰ ਪੜ੍ਹ ਕੇ, ਡਾਕਟਰ ਅੰਬੇਡਕਰ ਦਾ ਲਿਟਰੇਚਰ ਤੇ ਹੋਰ ਲਿਟਰੇਚਰ ਨੂੰ ਪੜ੍ਹ ਕੇ ਇਹ ਜਾਣਨ ਦੀ ਕੋਸ਼ਿਸ਼ ਕਰਨਗੇ, ਇਹ ਕਨਸਪੀਰੇਸੀ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ, ਉਸ ਸ਼ੜਯੰਤਰ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ ਕਿ ਇਹ ਲੋਕ ਪਿੱਛੇ ਕਿਉਂ ਰਹਿ ਗਏ, ਪਿੱਛੇ ਕਿਉਂ ਰਹਿ ਗਏ। ਪਰ ਔਰ ਦੂਸਰਾ ਡਾਕਟਰ ਅੰਬੇਡਕਰ ਇਹ ਸੋਚਦਾ ਸੀ ਕਿ ਇਹਨਾਂ ਦੇ ਬੱਚੇ ਪੜ੍ਹ ਕੇ, ਦੂਜੀਆਂ ਕਿਤਾਬਾਂ ਪੜ੍ਹ ਕੇ, ਅਸਲੀ ਇਤਿਹਾਸ ਨੂੰ ਜਾਣ ਕੇ ਬਹੁਜਨ ਸਮਾਜ ਦਾ ਜਿਹੜਾ ਅੰਦੋਲਨ ਆ, ਉਹਦੇ ਵਿੱਚ ਆਪਣਾ ਹਿੱਸਾ ਪਾਉਣਗੇ, ਉਸ ਅੰਦੋਲਨ ਨੂੰ ਅੱਗੇ ਲੈ ਕੇ ਜਾਣਗੇ। ਪਰ ਅੱਜ ਅਸੀਂ ਕੀ ਅਹਿਸਾਸ ਕਰ ਰਹੇ ਹਾਂ? ਅੱਜ ਅਸੀਂ ਕੀ ਮਹਿਸੂਸ ਕਰ ਰਹੇ ਹਾਂ? ਮੈਂ ਇਹ ਮਹਿਸੂਸ ਕਰ ਰਿਹਾ ਕਿ ਸਾਡੀ ਜਿਹੜੀ ਲੀਡਰਸ਼ਿਪ ਆ, ਦਲਿਤ ਸਮਾਜ ਦੀ ਜਿਹੜੀ ਲੀਡਰਸ਼ਿਪ ਆ, ਜਿਹੜੀ ਵੀ ਹੈ, ਜਿੰਨੀ ਵੀ ਹੈ, ਉਹਦੇ ਲਈ ਸਭ ਤੋਂ ਵੱਡਾ ਟਾਸਕ ਕੀ ਆ ਕਿ ਜਿਹੜੇ ਦਲਿਤ ਸਮਾਜ ਦੇ ਮਾਨਸਿਕ ਗੁਲਾਮ ਲੋਕ ਆ, ਉਹਨਾਂ ਨੂੰ ਉਹਨਾਂ ਦੀ ਗੁਲਾਮੀ ਦਾ ਅਹਿਸਾਸ ਕਿਵੇਂ ਕਰਵਾਇਆ ਜਾਵੇ। ਇਹ ਇੱਕ ਉਹਨਾਂ ਲਈ ਵੱਡਾ ਟਾਸਕ ਬਣਿਆ ਹੋਇਆ। ਇਹ ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਇਹਨਾਂ ਨੂੰ ਭਵ ਸਾਗਰ ਦੇ ਚੱਕਰਾਂ ਚੋਂ ਕੱਢ ਕੇ ਇਹਨਾਂ ਨੂੰ ਆਪਣੀ ਜਿਹੜੀ ਅਸਲੀ ਲਾਈਫ ਆ, ਉਹਦੇ ਵਿੱਚ ਪੜ੍ਹਨ ਲਈ ਕਿਵੇਂ ਪ੍ਰੇਰਿਤ ਕੀਤਾ ਜਾਵੇ, ਉਹਦੇ ਲਈ ਦੂਜੀਆਂ ਕਿਤਾਬਾਂ ਪੜ੍ਹਨ ਲਈ ਕਿਵੇਂ ਪ੍ਰੇਰਿਤ ਕੀਤਾ ਜਾਵੇ, ਆਪਣੀ ਫਾਰਮਲ ਐਜੂਕੇਸ਼ਨ ਪੂਰੀ ਕਰਨ ਉਹਦੇ ਲਈ ਕਿਵੇਂ ਪ੍ਰੇਰਿਤ ਕੀਤਾ ਜਾਵੇ, ਇਹ ਚੰਗੇ ਕਿੱਤੇ ਕਰਨ, ਚੰਗੀਆਂ ਨੌਕਰੀਆਂ ਕਰਨ, ਆਪਣੀ ਜੀਵਨ ਸਤਰ ਨੂੰ, ਜੀਵਨ ਪੱਧਰ ਨੂੰ ਜਿਹੜਾ ਆ ਉਹ ਉੱਚਾ ਚੁੱਕਣ, ਇਹਦੇ ਲਈ ਲੋਕਾਂ ਨੂੰ ਕਿਵੇਂ ਪ੍ਰੇਰਿਤ ਕੀਤਾ ਜਾਵੇ। ਇਹਦਾ ਧਰਮ ਦੀ ਅਫੀਮ ਖਾ ਕੇ ਇੱਕ ਲੋਰ ਦੇ ਵਿੱਚ ਘੁੰਮ ਰਹੇ ਆ। ਡਾਕਟਰ ਅੰਬੇਡਕਰ ਨੇ ਜਿੱਧਰੋਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਬਹੁਜਨ ਸਮਾਜ ਦਾ ਵੱਡਾ ਹਿੱਸਾ ਉਸੇ ਵਿੱਚ ਫਸਿਆ ਹੋਇਆ। Thank you.